ਮਨੁੱਖੀ ਅਧਿਕਾਰ ਕਮਿਸ਼ਨ ਜੋ ਆਮ ਮਨੁੱਖਾਂ ਵਾਸਤੇ ਬਣਿਆ ਹੈ, ਉਹਦੇ ਰਾਈਟਸ ਜਿਹੜੇ ਹਨ, ਆਮ ਬੰਦਿਆਂ ਨੂੰ ਪਤਾ ਨਹੀਂ ਹੈਗੇ ਸੀ। ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੈਨੂੰ ਜੋ ਬਖਸ਼ਿਸ਼ ਕੀਤੀ ਹੈ ਮੈਂਬਰ ਬਣਾ ਕੇ, ਜੋ ਮੇਰਾ ਐਕਸਪੀਰੀਅੰਸ ਹੈ 30-35 ਸਾਲ ਦਾ, ਕਿਉਂਕਿ ਮੈਂ ਆਪਣੀ ਸ਼ਹੀਦ ਭਗਤ ਸਿੰਘ ਸੇਵਾ ਦਲ ਦੇ ਰਾਹੀਂ ਇਹੀ ਕੰਮ ਕਰ ਰਿਹਾ ਵਾਂ। ਜਿਉਂਦਿਆਂ ਨੇ ਲੋਕੀ ਅਧਿਕਾਰ ਮੰਗਦੇ ਨੇ, ਮੈਂ ਮਰਨ ਵਾਲਿਆਂ ਦੇ ਮੰਗਦਾ ਵਾਂ। ਸ਼ਾਇਦ ਉਹਨਾਂ ਨੂੰ ਉਹਨਾਂ ਚੀਜ਼ਾਂ ਦਾ ਸਿਲਾ ਮਿਲਿਆ ਮੈਨੂੰ। ਤੇ ਪਹਿਲਾਂ ਹੀ ਜਿਹੜਾ ਅਸੀਂ ਐਡਵਾਈਜ਼ਰੀ ਇੱਥੇ ਜਾਰੀ ਕੀਤੀ ਹੈ, ਪੰਜਾਬ ਦੇ ਵਿੱਚ ਜਿੰਨੇ ਹਸਪੀਟਲ ਹਨ, ਚਾਹੇ ਪ੍ਰਾਈਵੇਟ ਹਨ ਚਾਹੇ ਗੌਰਮੈਂਟ ਹਨ, ਉਹਨਾਂ ਨੂੰ ਅਸੀਂ ਸਖਤ ਆਦੇਸ਼ ਕਰਾ ਦਿੱਤੇ ਹਨ ਕਿ ਕੋਈ ਵੀ ਡੈਥ ਤੋਂ ਬਾਅਦ ਪੈਸੇ ਦੀ ਵਜ੍ਹਾ ਨਾਲ ਡੈਡ ਬਾਡੀ ਨਹੀਂ ਰੋਕੇਗਾ, ਪੇਸ਼ੈਂਟ ਨੂੰ ਵੀ ਨਹੀਂ ਰੋਕ ਸਕਦਾ। ਐਂਬੂਲੈਂਸ ਔਰ ਸ਼ਵ ਵਾਹਨ ਪ੍ਰੋਵਾਈਡ ਕਰਾਉਣ ਦਾ ਜ਼ਿੰਮੇਵਾਰੀ ਹਸਪੀਟਲ ਦੀ ਹੈ, ਫ੍ਰੀ ਆਫ ਕਾਸਟ। ਅਗਰ ਕਿਸੇ ਦੀ ਡੈਥ ਹੋ ਜਾਂਦੀ ਹੈ ਔਰ ਉਹਦੇ ਕੋਲ ਪੈਸੇ ਨਹੀਂ ਹੈ ਜਲਾਉਣ ਦੇ, ਪ੍ਰਸ਼ਾਸਨ ਉਹਦਾ ਸੰਸਕਾਰ ਕਰਾਏਗਾ। ਇਹਦੀ ਐਡਵਾਈਜ਼ਰੀ ਜਾਰੀ ਹੋ ਚੁੱਕੀ ਹੈ। ਹਰ ਹਸਪੀਟਲ ਦੇ ਵਿੱਚ ਮੋਰਚਰੀ ਹੋਣਾ ਬਹੁਤ ਜ਼ਰੂਰੀ ਹੈ ਤਾਂ ਕਿ ਬਾਡੀ ਸੇਫ ਰਹੇ। ਰਾਤੀ 2 ਵਜੇ ਕਹਿੰਦੇ ਬਾਡੀ ਘਰ ਲੈ ਜਾਓ। ਤੇ ਇੱਕ ਸ਼ੁਰੂਆਤ ਹੈ, ਸੱਚੇ ਪਾਤਸ਼ਾਹ ਨੇ ਚਾਹਿਆ ਤੇ ਬਹੁਤ ਜਲਦੀ ਇਹੋ ਜਿਹੀਆਂ 8-10 ਐਡਵਾਈਜ਼ਰੀਆਂ ਕੱਢਾਂਗੇ, ਲੋਕਾਂ ਨੂੰ ਪਤਾ ਲੱਗੇਗਾ ਸਾਡੇ ਹੱਕ ਕੀ ਹੁੰਦੇ ਨੇ।
ਤੁਸੀਂ ਫਿਰ ਸਾਰਾ ਘੁੰਮ ਰਹੇ ਹੋ ਬਠਿੰਡੇ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਸਾਹਮਣੇ ਆਈਆਂ ਨੇ? ਲੋਕ ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ, ਕੰਪਲੇਂਟ ਲੈ ਕੇ ਆ ਰਹੇ ਨੇ ਤੁਹਾਡੇ ਕੋਲ? ਕਿਸ ਤਰ੍ਹਾਂ ਦਾ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲਿਆ? ਜਿਵੇਂ ਬੜਾ ਲੰਬਾ ਐਕਸਪੀਰੀਅੰਸ ਆ ਦਿੱਲੀ ਦਾ ਤੁਹਾਡੇ ਕੋਲ, ਬੜਾ ਵੱਡਾ ਕੰਮ ਕੀਤਾ ਕੋਵਿਡ ਦੇ ਟਾਈਮ 'ਚ ਤੁਸੀਂ, ਬਹੁਤ ਵੱਡਾ ਜਿਹੜਾ ਇੱਕ ਪੂਰੇ ਦੁਨੀਆ ਨੂੰ ਪਤਾ ਹੈਗਾ ਇਸ ਦਾ।
23 ਦੇ 23 ਜ਼ਿਲ੍ਹੇ ਮੈਂ ਜਾਵਾਂਗਾ। ਸੰਗਰੂਰ ਹੋ ਗਿਆ ਮੇਰਾ, ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਅੱਜ ਮੈਂ ਲੁਧਿਆਣੇ ਵਿਖੇ ਹੈਗਾ ਵਾ। ਕੱਲ ਮੈਂ ਜੇਲ੍ਹਾਂ 'ਚ ਗਿਆ ਸੀ, ਬਠਿੰਡੇ ਦੀ ਦੋਨੋਂ ਜੇਲ੍ਹ ਗਿਆ ਵਾ, ਵਿਮਨ ਵੀ ਔਰ ਮੈਨ ਵਾਲੇ ਦੋਨਾਂ 'ਚ ਵੀ, ਕਿਉਂਕਿ ਉਹਨਾਂ ਦੇ ਵੀ ਕੋਈ ਹੱਕ ਹੈਗੇ ਜਿਹੜੇ ਅੰਦਰ ਬੰਦ ਨੇ। ਉਹ ਮੈਂ ਸਭ ਨੋਟ ਕਰ ਰਿਹਾ ਵਾਂ ਇੱਕ ਇੱਕ ਚੀਜ਼ ਦੇ ਉੱਤੇ। ਮੈਨੂੰ ਲੱਗਦਾ ਹੈ ਕਿ ਜੋ ਹੁਕਮ ਹੋਇਆ ਸੱਚੇ ਪਾਤਸ਼ਾਹ ਦਾ, ਅਸੀਂ ਨਵੇਂ ਤੋਂ ਨਵੇਂ ਕੰਮ ਕਰਕੇ ਦਿਖਾਵਾਂਗੇ ਲੋਕਾਂ ਨੂੰ। ਜਿਹੜਾ ਜਿਹੜਾ ਨਹੀਂ ਮੰਨੇਗਾ, ਜਿਹੜਾ ਹਸਪੀਟਲ ਜਾਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਹੈ, ਅਸੀਂ 9 ਤਰੀਕ ਨੂੰ ਐਡਵਾਈਜ਼ਰੀ ਜਾਰੀ ਹੋਈ ਹੈ, 13 ਤਰੀਕ ਨੂੰ ਉਲੰਘਣਾ ਕੀਤੀ ਮੈਕਸ ਨੇ ਮੋਹਾਲੀ 'ਚ, ਅਸੀਂ ਉਹਨੂੰ ਨੋਟਿਸ ਦੇ ਦਿੱਤਾ, ਇੱਕ ਹਫ਼ਤੇ ਅੰਦਰ ਅੰਦਰ ਉਹ ਪੈਸੇ ਵਾਪਸ ਨਹੀਂ ਕਰੇਗਾ, FIR ਹੋਏਗੀ। ਮਨੁੱਖੀ ਅਧਿਕਾਰ ਕਮਿਸ਼ਨ ਜੋ ਆਮ ਮਨੁੱਖਾਂ ਵਾਸਤੇ ਬਣਿਆ ਹੈ, ਉਹਦੇ ਰਾਈਟਸ ਜਿਹੜੇ ਹਨ, ਆਮ ਬੰਦਿਆਂ ਨੂੰ ਪਤਾ ਨਹੀਂ ਹੈਗੇ ਸੀ। ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੈਨੂੰ ਜੋ ਬਖਸ਼ਿਸ਼ ਕੀਤੀ ਹੈ ਮੈਂਬਰ ਬਣਾ ਕੇ, ਜੋ ਮੇਰਾ ਐਕਸਪੀਰੀਅੰਸ ਹੈ 30-35 ਸਾਲ ਦਾ, ਕਿਉਂਕਿ ਮੈਂ ਆਪਣੀ ਸ਼ਹੀਦ ਭਗਤ ਸਿੰਘ ਸੇਵਾ ਦਲ ਦੇ ਰਾਹੀਂ ਇਹੀ ਕੰਮ ਕਰ ਰਿਹਾ ਵਾਂ। ਜਿਉਂਦਿਆਂ ਨੇ ਲੋਕੀ ਅਧਿਕਾਰ ਮੰਗਦੇ ਨੇ, ਮੈਂ ਮਰਨ ਵਾਲਿਆਂ ਦੇ ਮੰਗਦਾ ਵਾਂ। ਸ਼ਾਇਦ ਉਹਨਾਂ ਨੂੰ ਉਹਨਾਂ ਚੀਜ਼ਾਂ ਦਾ ਸਿਲਾ ਮਿਲਿਆ ਮੈਨੂੰ। ਤੇ ਪਹਿਲਾਂ ਹੀ ਜਿਹੜਾ ਅਸੀਂ ਐਡਵਾਈਜ਼ਰੀ ਇੱਥੇ ਜਾਰੀ ਕੀਤੀ ਹੈ, ਪੰਜਾਬ ਦੇ ਵਿੱਚ ਜਿੰਨੇ ਹਸਪੀਟਲ ਹਨ, ਚਾਹੇ ਪ੍ਰਾਈਵੇਟ ਹਨ ਚਾਹੇ ਗੌਰਮੈਂਟ ਹਨ, ਉਹਨਾਂ ਨੂੰ ਅਸੀਂ ਸਖਤ ਆਦੇਸ਼ ਕਰਾ ਦਿੱਤੇ ਹਨ ਕਿ ਕੋਈ ਵੀ ਡੈਥ ਤੋਂ ਬਾਅਦ ਪੈਸੇ ਦੀ ਵਜ੍ਹਾ ਨਾਲ ਡੈਡ ਬਾਡੀ ਨਹੀਂ ਰੋਕੇਗਾ, ਪੇਸ਼ੈਂਟ ਨੂੰ ਵੀ ਨਹੀਂ ਰੋਕ ਸਕਦਾ।
ਐਂਬੂਲੈਂਸ ਔਰ ਸ਼ਵ ਵਾਹਨ ਪ੍ਰੋਵਾਈਡ ਕਰਾਉਣ ਦਾ ਜ਼ਿੰਮੇਵਾਰੀ ਹਸਪੀਟਲ ਦੀ ਹੈ, ਫ੍ਰੀ ਆਫ ਕਾਸਟ। ਅਗਰ ਕਿਸੇ ਦੀ ਡੈਥ ਹੋ ਜਾਂਦੀ ਹੈ ਔਰ ਉਹਦੇ ਕੋਲ ਪੈਸੇ ਨਹੀਂ ਹੈ ਜਲਾਉਣ ਦੇ, ਪ੍ਰਸ਼ਾਸਨ ਉਹਦਾ ਸੰਸਕਾਰ ਕਰਾਏਗਾ। ਇਹਦੀ ਐਡਵਾਈਜ਼ਰੀ ਜਾਰੀ ਹੋ ਚੁੱਕੀ ਹੈ। ਹਰ ਹਸਪੀਟਲ ਦੇ ਵਿੱਚ ਮੋਰਚਰੀ ਹੋਣਾ ਬਹੁਤ ਜ਼ਰੂਰੀ ਹੈ ਤਾਂ ਕਿ ਬਾਡੀ ਸੇਫ ਰਹੇ। ਰਾਤੀ 2 ਵਜੇ ਕਹਿੰਦੇ ਬਾਡੀ ਘਰ ਲੈ ਜਾਓ। ਇਹ ਇੱਕ ਸ਼ੁਰੂਆਤ ਹੈ, ਸੱਚੇ ਪਾਤਸ਼ਾਹ ਨੇ ਚਾਹਿਆ ਤੇ ਬਹੁਤ ਜਲਦੀ ਇਹੋ ਜਿਹੀਆਂ 8-10 ਐਡਵਾਈਜ਼ਰੀਆਂ ਕੱਢਾਂਗੇ, ਲੋਕਾਂ ਨੂੰ ਪਤਾ ਲੱਗੇਗਾ ਸਾਡੇ ਹੱਕ ਕੀ ਹੁੰਦੇ ਨੇ।
ਤੁਸੀਂ ਫਿਰੇ ਸਾਰਾ ਘੁੰਮ ਰਹੇ ਹੋ ਬਠਿੰਡੇ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਸਾਹਮਣੇ ਆਈਆਂ ਨੇ? ਲੋਕ ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ, ਕੰਪਲੇਂਟਸ ਲੈ ਕੇ ਆ ਰਹੇ ਨੇ ਤੁਹਾਡੇ ਕੋਲ? ਕਿਸ ਤਰ੍ਹਾਂ ਦਾ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲਿਆ? ਜਿਵੇਂ ਬੜਾ ਲੰਬਾ ਐਕਸਪੀਰੀਅੰਸ ਆ ਦਿੱਲੀ ਦਾ ਤੁਹਾਡੇ ਕੋਲ, ਬੜਾ ਵੱਡਾ ਕੰਮ ਕੀਤਾ ਕੋਵਿਡ ਦੇ ਟਾਈਮ 'ਚ ਤੁਸੀਂ, ਬਹੁਤ ਵੱਡਾ ਜਿਹੜਾ ਇੱਕ ਪੂਰੇ ਦੁਨੀਆ ਨੂੰ ਪਤਾ ਹੈਗਾ ਇਸ ਦਾ।
23 ਦੇ 23 ਜ਼ਿਲ੍ਹੇ ਮੈਂ ਜਾਵਾਂਗਾ। ਸੰਗਰੂਰ ਹੋ ਗਿਆ ਮੇਰਾ, ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ, ਅੰਮ੍ਰਿਤਸਰ ਹੋ ਗਿਆ। ਅੱਜ ਮੈਂ ਲੁਧਿਆਣੇ ਵਿਖੇ ਹੈਗਾ ਵਾ। ਕੱਲ ਮੈਂ ਜੇਲ੍ਹਾਂ 'ਚ ਗਿਆ ਸੀ, ਬਠਿੰਡੇ ਦੀ ਦੋਨੋਂ ਜੇਲ੍ਹ ਗਿਆ ਵਾ, ਵਿਮਨ ਵੀ ਔਰ ਮੈਨ ਵਾਲੇ ਦੋਨਾਂ 'ਚ ਵੀ, ਕਿਉਂਕਿ ਉਹਨਾਂ ਦੇ ਵੀ ਕੋਈ ਹੱਕ ਹੈਗੇ ਜਿਹੜੇ ਅੰਦਰ ਬੰਦ ਨੇ। ਉਹ ਮੈਂ ਸਭ ਨੋਟ ਕਰ ਰਿਹਾ ਵਾਂ ਇੱਕ ਇੱਕ ਚੀਜ਼ ਦੇ ਉੱਤੇ। ਮੈਨੂੰ ਲੱਗਦਾ ਹੈ ਕਿ ਜੋ ਹੁਕਮ ਹੋਇਆ ਸੱਚੇ ਪਾਤਸ਼ਾਹ ਦਾ, ਅਸੀਂ ਨਵੇਂ ਤੋਂ ਨਵੇਂ ਕੰਮ ਕਰਕੇ ਦਿਖਾਵਾਂਗੇ ਲੋਕਾਂ ਨੂੰ। ਜਿਹੜਾ ਜਿਹੜਾ ਨਹੀਂ ਮੰਨੇਗਾ, ਜਿਹੜਾ ਹਸਪੀਟਲ ਜਾਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਹੈ ਅਸੀਂ, 9 ਤਰੀਕ ਨੂੰ ਐਡਵਾਈਜ਼ਰੀ ਜਾਰੀ ਹੋਈ ਹੈ, 13 ਤਰੀਕ ਨੂੰ ਉਲੰਘਣਾ ਕੀਤੀ ਮੈਕਸ ਨੇ ਮੋਹਾਲੀ 'ਚ। ਅਸੀਂ ਉਹਨੂੰ ਨੋਟਿਸ ਦੇ ਦਿੱਤਾ, ਇੱਕ ਹਫ਼ਤੇ ਅੰਦਰ ਅੰਦਰ ਉਹ ਪੈਸੇ ਵਾਪਸ ਨਹੀਂ ਕਰੇਗਾ, FIR ਹੋਏਗੀ।